ਜਿੱਥੋਂ ਦੀ ਇਹ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਘਰ ਦੇ ਕੀ ਹਾਲਾਤ ਨੇ। ਕਮਰੇ ਦੋ ਨੇ, ਉਹ ਵੀ ਜਿਹੜੇ ਬਹੁਤ ਹੀ ਪੁਰਾਣੀ ਹਾਲਾਤ ਵਿੱਚ ਨੇ ਅਤੇ ਥਾਂ ਥਾਂ ਤੇ ਚੋਂਦੇ ਨੇ ਕਮਰੇ। ਪਰਿਵਾਰ ਦੇ ਤੁਹਾਨੂੰ ਹਾਲਾਤ ਵੀ ਵਿਖਾਵਾਂਗੇ। ਇਹ ਜਿਹੜੇ ਕਿ ਸੜਕ ਦੇ ਨਾਲੋਂ ਚਾਰ ਚਾਰ ਪੰਜ ਪੰਜ ਫੁੱਟ ਥੱਲੇ ਜਿਹੜੇ ਇਹ ਕਮਰੇ ਨੇ। ਜ਼ਰੂਰ ਮੈਂ ਅੰਦਰ ਜਾ ਕੇ ਦਿਖਾਊਂਗਾ ਤੁਹਾਨੂੰ ਤਸਵੀਰਾਂ, ਕੀ ਹਾਲਾਤ ਕੀ ਨੇ ਕਮਰਿਆਂ ਦੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਜਿਹੜੇ ਬੱਚੇ ਨੇ ਆਪਣੇ ਬਾਪ ਦੀਆਂ ਫੋਟੋਆਂ ਹੱਥ ਵਿੱਚ ਫੜ ਕੇ ਅੱਜ ਵੀ ਉਹਨਾਂ ਨੂੰ ਕਿਤੇ ਯਾਦ ਕਰ ਰਹੇ ਨੇ। ਇਹ ਜਿਹੜੀ ਮਾਂ ਆ, ਤੁਸੀਂ ਦੇਖ ਸਕਦੇ ਹੋ, ਜਿਸ ਦੀਆਂ ਅੱਖਾਂ ਵਿੱਚ ਹੱਥਰੂ ਨੇ, ਜਿਹਦੇ ਅੱਖਾਂ ਵਿੱਚ ਹੰਝੂ ਨੇ, ਅੱਜ ਵੀ ਆਪਣੇ ਜਵਾਨ ਪੁੱਤਾਂ ਨੂੰ ਯਾਦ ਕਰਕੇ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੀ ਭੈਣ ਮੰਜੇ ਤੇ ਪਈ ਆ, ਇਸ ਮਾਂ ਦੀ ਧੀ ਆ ਅਤੇ ਉਸ ਨੂੰ ਵੀ ਜਿਹੜਾ ਟੀਬੀ ਹੋਈ ਆ। ਘਰ ਵਿੱਚ ਜਿੱਥੇ ਗਰੀਬੀ ਆ, ਉੱਥੇ ਘਰ ਵਿੱਚ ਬਿਮਾਰੀ ਨੇ ਘਰ ਕਰ ਲਿਆ। ਮਾਤਾ, ਕਿਸ ਤਰ੍ਹਾਂ ਦੇਖਦੀ ਆ, ਘਰ 'ਚ ਗਰੀਬੀ ਆ, ਦੁੱਖਾਂ ਦਾ ਪਹਾੜ ਟੁੱਟ ਗਿਆ, ਜਵਾਨ ਦੋਵੇਂ ਪੁੱਤ ਚਲ ਗਏ, ਪਰਮਜੀਤ ਤੇ ਚਰਨਜੀਤ, ਤੇ ਜਿਹੜੀ ਧੀ ਆ ਉਹ ਵੀ ਘਰੇ ਆ ਕੇ ਬਹਿ ਗਈ ਆ ਤੇ ਉਹਨੂੰ ਵੀ ਭਿਆਨਕ ਬਿਮਾਰੀ ਹੋ ਗਈ ਟੀਬੀ ਦੀ। ਕਿਸ ਤਰ੍ਹਾਂ ਦੇਖਦੀ ਆ, ਚਾਰੇ ਪਾਸੇ ਦੁੱਖਾਂ ਦਾ ਪਹਾੜ ਟੁੱਟ ਗਿਆ ਤੇਰੇ ਤੇ?
ਦੋਵੇਂ ਕਾਕੇ ਮੇਰੇ ਦੋਵੇਂ ਇਸ ਤਰ੍ਹਾਂ ਹੋ ਗਏ ਜੀ। ਡੈਡੀ ਇਹਨਾਂ ਦੇ ਉਹ ਵੀ ਸਾਲ ਸਾਲ ਪਿੱਛੋਂ ਨਾ, ਉਹ ਵੀ ਸਾਲ ਪਿੱਛੋਂ ਇਸ ਤਰ੍ਹਾਂ ਹੋ ਗਿਆ। ਹੁਣ ਭਾਂਡੇ ਭੁੰਡੇ ਮਾਂਜ ਕੇ ਕੰਮ ਕਰਕੇ ਲੋਕਾਂ ਫਿਰ ਟਾਈਮ ਸਾਰਦੇ ਆ। ਉਹ ਵੀ ਜਦੋਂ ਦੀ ਕੁੜੀ ਆਈ ਸੱਤ ਮਹੀਨੇ ਹੋ ਗਏ, ਉਹ ਕੰਮ ਵੀ ਛੱਡਿਆ। ਉਹ ਕੁੜੀ ਦਾ ਪਤਾ ਨਹੀਂ ਕਿਹੜੇ ਵੇਲੇ ਇਹਨੂੰ ਇਸ ਤਰ੍ਹਾਂ ਬਹੁਤ ਚਿਰ ਆਈ ਆਨੇ ਸਾਨੂੰ ਅੰਨਾ ਚੁੱਕਣਾ ਸੀ ਤੇ ਚੁੱਕ ਚੁੱਕ ਅਸੀਂ ਖੜਦੇ ਰਹਿਣਾ ਰਸਤਾ ਵਿੱਚ। ਜਦੋਂ ਅਸੀਂ ਡਿੱਗ ਪਏ ਸਾਨੂੰ ਕੌਣ ਚੁੱਕੂਗਾ? ਘਰੋਂ ਪੋਤੇ ਵੱਡੇ ਹੋਣਗੇ, ਕਦੋਂ ਕਿਤੇ ਲਾਗੇ ਲੱਗਣਗੇ ਕਿਤੇ।
ਤੇ ਮੈਨੂੰ ਦੱਸ, ਪਾਪਾ ਦੀ ਕਿੰਨੀ ਕੁ ਯਾਦ ਆਉਂਦੀ ਹੈ?
ਵਾਧੂ ਵਾਧੂ।
ਹੂੰ
ਹਾਂ, ਪੁੱਛਦੇ ਆ ਕਿ ਆਂਦੇ ਮੰਮੀ ਸਾਡੇ ਡੈਡੀ ਨੂੰ ਕੀ ਹੋਇਆ ਸੀ?
ਕੀ ਕਹਿੰਦੇ?
ਅਸੀਂ ਆਂਦੇ ਬੁਖਾਰ ਹੀ ਚੜਿਆ ਉਹਨਾਂ ਨੂੰ, ਬੁਖਾਰ ਤੋਂ ਇਸ ਤਰ੍ਹਾਂ ਹੋ ਗਏ। ਫੋਟੋ ਵੇਖ ਵੇਖ ਕਹਿੰਦੇ ਰਹਿੰਦੇ ਆ, ਆਹ ਮਾਂ ਮੈਂ ਇਹਦੇ ਵਰਗਾ, ਮੈਂ ਇਹਦੇ ਵਰਗਾ, ਇਸ ਤਰ੍ਹਾਂ ਫੋਟੋ ਵੇਖ ਫੋਟੋ ਲੁਕਾ ਲੈਂਦੇ ਹੁੰਦੇ ਆ ਜਦੋਂ ਕਿ ਆਹ ਤਾਂ ਹੁਣ ਰੱਖੀ ਇਹਨੇ ਲੁਕਾਈ ਇਸੇ ਕਰਕੇ ਵਹੁਟੀ ਵੱਡੀ ਨੇ। ਕੁੜੀ ਵੇਂਦੀ, ਕੁੜੀ ਆਖਦੇ ਆਪਣੇ ਪਾਪਾ ਵਰਗੇ ਹੀ ਆ।
ਮੈਂ ਦਾਦੀ ਪਾਪਾ ਕਿੱਥੇ ਗਏ ਆ? ਦਾਦੀ ਕਹਿੰਦੀ ਉਹ ਰੱਬ ਕੋਲ ਗਏ ਆ।
ਇਸ ਤਰ੍ਹਾਂ ਆਂਦੇ ਕਿ ਨਾ ਤੁਹਾਡੇ ਘਰ ਨੂੰ ਨਜ਼ਰ ਹੀ ਲੱਗ ਗਈ ਆ, ਤੁਹਾਡੇ ਘਰ ਨੂੰ ਨਜ਼ਰ ਲੱਗ ਗਈ, ਤੁਹਾਡੇ ਮੁੰਡੇ ਵੀ ਕਮਾਈਆਂ ਕਰਦੇ ਸੋਹਣੇ ਸੁਨੱਖੇ, ਕਿਸ ਤਰ੍ਹਾਂ ਕੋਈ ਵੇਖ ਕੇ ਜਰਿਆ ਹੀ ਨਹੀਂ। ਰੱਬ ਹੀ ਜਾਣੇ ਹੁਣ ਕੀ ਚਾਂਸ ਬਣਿਆ ਨਾ ਤੇ ਕੀ ਨਹੀਂ।
ਉਹਨਾਂ ਪਹਿਲਾਂ ਟੈਸਟ ਕਰੀ ਗਏ, ਕੋਈ ਦੁੱਖ ਨਹੀਂ ਆਉਂਦਾ ਰਿਹਾ। ਫਿਰ ਆਂਦੇ ਛਾਤੀ 'ਚ ਪਾਣੀ, ਫਿਰ ਉਹਨਾਂ ਪਾਣੀ ਕੱਢਿਆ, ਆਂਦੇ ਟੀਵੀ ਗੁੜੀਆ ਨੂੰ ਤੁਹਾਡੀ ਨੂੰ।
ਇਸ ਪਰਿਵਾਰ ਤੇ ਤਾਂ ਬਹੁਤ ਹੀ ਦੁੱਖਾਂ ਭਰਿਆ ਭਾਰ ਡੱਕਾ, ਕਿਉਂਕਿ ਜਿਹੜੀ ਇੱਕ ਟੀਬੀ ਬਿਮਾਰੀ ਬੜੀ ਨਾਮੁਰਾਦ ਬਿਮਾਰੀ ਆ। ਬੱਚੇ ਵੀ ਇਹਨਾਂ ਦੇ ਸਾਰੇ ਘਰ 'ਚ ਛੋਟੇ ਛੋਟੇ ਆ। ਆਪਾਂ ਕਹਿ ਦਿੰਦੇ ਆ ਟੀਬੀ ਦੀ ਦਵਾਈ ਚਲੋ ਫ੍ਰੀ ਮਿਲਦੀ ਆ, ਪਰ ਟੀਬੀ ਦਵਾਈ ਫ੍ਰੀ ਨਾਲ ਕੋਈ ਹੱਲ ਨਹੀਂ ਹੈਗਾ ਜੇ। ਹੁਣ ਤੁਸੀਂ ਆਪ ਹੀ ਹਾਲਾਤ ਦੇਖ ਚੁੱਕੇ, ਤਿੰਨ ਮਹੀਨੇ ਤੋਂ ਇਕੱਲੀ ਟੀਬੀ ਦਵਾਈ ਖਾਣ ਦੀ ਵੀਕਨੈਸ ਹੋਣ ਦੀ, ਉਹਨੂੰ ਖੁਰਾਕ ਵੀ ਚਾਹੀਦੀ ਆ, ਨਾਲ ਉਹਨੂੰ ਲੀਵਰ ਟੋਨਿਕ ਵਗੈਰਾ ਵਗੈਰਾ ਹੋਰ ਮੈਡੀਸਨ ਕਾਫੀ ਦੀ ਲੋੜ ਹੈਗੀ ਆ ਇਸ ਵਕਤ ਭੈਣ ਨੂੰ, ਤੇ ਜੋ ਦਾਨੀ ਸੱਜਣਾ ਕਰਕੇ ਪੂਰਾ ਹੋ ਸਕਦਾ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਅੱਜ ਤਰਨਤਾਰਨ ਦੇ ਨੇੜਲੇ ਪਿੰਡ ਭੈਣੀ ਸਿੱਧਵਾਂ 'ਚ ਪਹੁੰਚੇ ਹਾਂ ਅਤੇ ਤੁਹਾਨੂੰ ਉਸ ਪਰਿਵਾਰ ਦੀ ਤਸਵੀਰਾਂ ਵਿਖਾਵਾਂਗੇ ਜਿਹੜਾ ਕਿ ਪਰਿਵਾਰ ਉੱਤੇ ਦੁੱਖਾਂ ਦਾ ਜਿਹੜਾ ਪਹਾੜ ਟੁੱਟ ਗਿਆ ਵਾ। ਤੁਸੀਂ ਸਭ ਤੋਂ ਪਹਿਲਾਂ ਤਸਵੀਰਾਂ ਜ਼ਰੂਰ ਸਾਂਝੀ ਕਰ ਲਿਓ। ਇਹ ਜਿਹੜੀਆਂ ਤਸਵੀਰਾਂ ਨੇ ਤਰਨਤਾਰਨ ਦੇ ਜ਼ਿਲ੍ਹੇ ਦੇ ਪਿੰਡ ਭੈਣੀ ਸਿੱਧਵਾਂ ਦੀਆਂ ਨੇ, ਜਿੱਥੋਂ ਦੀ ਇਹ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਘਰ ਦੇ ਕੀ ਹਾਲਾਤ ਨੇ। ਕਮਰੇ ਦੋ ਨੇ, ਉਹ ਵੀ ਜਿਹੜੇ ਬਹੁਤ ਹੀ ਪੁਰਾਣੀ ਹਾਲਾਤ ਵਿੱਚ ਨੇ ਅਤੇ ਥਾਂ ਥਾਂ 'ਤੇ ਚੋਂਦੇ ਨੇ ਕਮਰੇ, ਅਤੇ ਜਦੋਂ ਕਿਤੇ ਬਰਸਾਤ ਆ ਜਾਂਦੀ ਤਾਂ ਉਸ ਕਮਰਿਆਂ ਦੇ ਕੀ ਹਾਲਾਤ ਹੋ ਜਾਂਦੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਉਹ ਕਮਰੇ ਨੇ ਅਤੇ ਪਰਿਵਾਰ ਦੇ ਤੁਹਾਨੂੰ ਹਾਲਾਤ ਵੀ ਵਿਖਾਵਾਂਗੇ। ਇਹ ਜਿਹੜੇ ਕਿ ਸੜਕ ਦੇ ਨਾਲੋਂ ਚਾਰ ਚਾਰ ਪੰਜ ਪੰਜ ਫੁੱਟ ਥੱਲੇ ਜਿਹੜੇ ਇਹ ਕਮਰੇ ਨੇ। ਜ਼ਰੂਰ ਮੈਂ ਅੰਦਰ ਜਾ ਕੇ ਦਿਖਾਊਂਗਾ ਤੁਹਾਨੂੰ ਤਸਵੀਰਾਂ, ਕੀ ਹਾਲਾਤ ਕੀ ਨੇ ਕਮਰਿਆਂ ਦੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਇੰਨੇ ਇੰਨੇ ਜਿਹੜੇ ਨੀਵੇਂ ਛੇ ਛੇ ਫੁੱਟ, ਸਾਢੇ ਸਾਢੇ ਪੰਜ ਫੁੱਟ ਜਿਹੜਾ ਇਹ ਡੂੰਘੇ ਜਿਹੜੇ ਕਮਰੇ ਨੇ, ਇਹ ਹਾਲਾਤ ਨੇ। ਇਹ ਪਰਿਵਾਰ ਅਜਿਹੀ ਇੱਕ ਨਰਕ ਭਰੀ ਜਿਹੜੀ ਜ਼ਿੰਦਗੀ ਬਤੀਤ ਕਰ ਰਿਹਾ ਵਾ। ਗੱਲਬਾਤ ਵੀ ਕਰਾਂਗੇ ਪਰਿਵਾਰ ਦੇ ਨਾਲ। ਅਤੇ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਜਿਹੜੇ ਬੱਚੇ ਨੇ ਆਪਣੇ ਬਾਪ ਦੀਆਂ ਫੋਟੋਆਂ ਹੱਥ ਵਿੱਚ ਫੜ ਕੇ ਅੱਜ ਵੀ ਉਹਨਾਂ ਨੂੰ ਕਿਤੇ ਯਾਦ ਕਰ ਰਹੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਪਰਮਜੀਤ ਸਿੰਘ ਅਤੇ ਚਰਨਜੀਤ ਸਿੰਘ, ਇਹ ਦੋਵੇਂ ਪੁੱਤ ਇਹਨਾਂ ਦੇ ਜਿਹੜੇ ਬੱਚਿਆਂ ਦੇ ਬਾਪ ਨੇ ਅਤੇ ਦੋਵੇਂ ਸਕੇ ਭਰਾ ਨੇ, ਪਰਮਜੀਤ ਸਿੰਘ ਅਤੇ ਚਰਨਜੀਤ ਸਿੰਘ। ਅਤੇ ਇਹ ਜਿਹੜੀ ਮਾਂ ਆ, ਤੁਸੀਂ ਦੇਖ ਸਕਦੇ ਹੋ, ਜਿਸ ਦੀਆਂ ਅੱਖਾਂ ਵਿੱਚ ਅੱਥਰੂ ਨੇ, ਜਿਹਦੇ ਅੱਖਾਂ ਵਿੱਚ ਹੰਝੂ ਨੇ, ਅੱਜ ਵੀ ਆਪਣੇ ਜਵਾਨ ਪੁੱਤਾਂ ਨੂੰ ਯਾਦ ਕਰਕੇ ਰੋ ਰੋ ਕੇ ਆਪਣਾ ਦਰਦ ਬਿਆਨ ਕਰਦੀ ਹੈ। ਅਤੇ ਉਹ ਜਿਹੜੀ ਭੈਣ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੀ ਭੈਣ ਮੰਜੇ 'ਤੇ ਪਈ ਆ, ਇਸ ਮਾਂ ਦੀ ਧੀ ਆ ਅਤੇ ਉਸ ਨੂੰ ਵੀ ਜਿਹੜਾ ਟੀਬੀ ਹੋਈ ਆ। ਘਰ ਵਿੱਚ ਜਿੱਥੇ ਗਰੀਬੀ ਆ, ਉੱਥੇ ਘਰ ਵਿੱਚ ਬਿਮਾਰੀ ਨੇ ਘਰ ਕਰ ਲਿਆ। ਜਵਾਨ ਪੁੱਤ ਚਲ ਗਏ ਇਸ ਮਾਂ ਦੇ ਅਤੇ ਧੀ ਜਿਹੜੀ ਆ ਉਹ ਜਾਨ ਦੇ ਕਿਨਾਰੇ ਆ, ਕਿਉਂਕਿ ਟੀਬੀ ਹੋਈ ਪਈ ਆ। ਟੀਬੀ ਦੇ ਵੀ ਹਾਲਾਤ ਕਾਫੀ ਨਾਜ਼ੁਕ ਨੇ। ਗੱਲਬਾਤ ਜ਼ਰੂਰ ਕਰਾਂਗੇ ਮਾਂ ਦੇ ਨਾਲ ਵੀ। ਮਾਤਾ, ਕਿਸ ਤਰ੍ਹਾਂ ਦੇਖਦੀ ਆ, ਘਰ 'ਚ ਗਰੀਬੀ ਆ, ਦੁੱਖਾਂ ਦਾ ਪਹਾੜ ਟੁੱਟ ਗਿਆ, ਜਵਾਨ ਦੋਵੇਂ ਪੁੱਤ ਚਲ ਗਏ ਪਰਮਜੀਤ ਅਤੇ ਚਰਨਜੀਤ, ਅਤੇ ਜਿਹੜੀ ਧੀ ਆ ਉਹ ਵੀ ਘਰੇ ਆ ਕੇ ਬਹਿ ਗਈ ਆ ਤੇ ਉਹਨੂੰ ਵੀ ਭਿਆਨਕ ਬਿਮਾਰੀ ਹੋ ਗਈ ਟੀਬੀ ਦੀ। ਕਿਸ ਤਰ੍ਹਾਂ ਦੇਖਦੀ ਆ, ਚਾਰੇ ਪਾਸੇ ਦੁੱਖਾਂ ਦਾ ਪਹਾੜ ਟੁੱਟ ਗਿਆ ਤੇਰੇ ਤੇ?
ਜੇ ਦਵਾਈ ਲੈਣ ਜਾਂਦੀ ਗੁੜੀਆ ਦੀ, ਮੈਂ ਲੋਕਾਂ ਦੇ ਘਰਾਂ 'ਚ ਪੈਸੇ ਮੰਗ ਕੇ ਦਵਾਈ ਲਿਆਉਂਦੀ। ਮੈਂ ਤਿੰਨ ਵਾਰ ਦਾਖਲ ਕਰਾਤੀ ਹਸਪਤਾਲ, ਫਿਰ ਉਹਨਾਂ ਆਖਿਆ ਹੁਣ ਤੁਸੀਂ ਘਰੇ ਰੱਖੋ, ਇਹਦਾ ਸਾਹ ਬਹੁਤ ਜ਼ਿਆਦਾ ਰੁਕ ਜਾਂਦਾ, ਕਿਸੇ ਵੇਲੇ ਤੇ ਪਤਾ ਆਖੀ ਦਾ ਪਤਾ ਨਹੀਂ ਕੀ ਬਣ ਜਾਣਾ ਵਾ। ਮੁੰਡਿਆਂ ਦੇ ਡਰੇ ਉਹਨਾਂ ਨੂੰ ਬੁਖਾਰ ਹੀ ਚੜ੍ਹਦੇ ਰਹੇ ਤੇ ਚੱਲ ਮਿੰਟੋ ਮਿੰਟੀ ਹੋ ਗਏ ਦੋਵੇਂ ਕਾਕੇ ਮੇਰੇ, ਦੋਵੇਂ ਇਸ ਤਰ੍ਹਾਂ ਹੋ ਗਏ ਜੇ। ਡੈਡੀ ਇਹਨਾਂ ਦੇ ਉਹ ਵੀ ਸਾਲ ਸਾਲ ਪਿੱਛੋਂ ਉਹ ਵੀ ਸਾਲ ਪਿੱਛੋਂ ਇਸ ਤਰ੍ਹਾਂ ਹੋ ਗਿਆ। ਹੁਣ ਭਾਂਡੇ ਭੁੰਡੇ ਮਾਂਜ ਕੇ ਕੰਮ ਕਰਕੇ ਲੋਕਾਂ ਫਿਰ ਟਾਈਮ ਸਾਰਦੇ ਆ। ਉਹ ਵੀ ਜਦੋਂ ਦੀ ਕੁੜੀ ਆਈ ਸੱਤ ਮਹੀਨੇ ਹੋ ਗਏ, ਉਹ ਕੰਮ ਵੀ ਛੱਡਿਆ। ਉਹਦਾ ਕੁੜੀ ਦਾ ਪਤਾ ਨਹੀਂ ਕਿਹੜੇ ਵੇਲੇ ਇਹਨੂੰ ਇਸ ਤਰ੍ਹਾਂ ਵੀ ਕਿਹੜੇ ਵੇਲੇ ਸਾਹ ਰੁਕ ਜਾਣਾ ਵਾ। ਉਹਨੂੰ ਦਾਰਾ ਫਿਰ ਕਦੇ ਹੱਥ ਮਲ, ਕਦੇ ਲੱਕ ਮਲ, ਫਿਰ ਜਾ ਕੇ ਉਹਦਾ ਸਾਹ ਮੁੜਦਾ ਵਾ।
ਤੇ ਮਾਤਾ, ਅਸੀਂ ਦੇਖਿਆ ਵੀ ਜਿਵੇਂ ਜਵਾਨ ਪੁੱਤ ਚਲ ਗਏ ਨੇ, ਇੱਕ ਉਸ ਬੁੱਢੀ ਮਾਂ ਵਾਸਤੇ ਬੜੀ ਦੁੱਖ ਵਾਲੀ ਗੱਲ ਹੁੰਦੀ ਆ, ਕਿਉਂਕਿ ਜਦੋਂ ਰੱਬ ਕੋਲ ਅਸੀਂ ਪੁੱਤ ਲੈਂਦੇ ਆ, ਬੜੀਆਂ ਅਰਦਾਸਾਂ ਕਰਦੇ ਆ, ਬੜੇ ਮੱਥੇ ਟੇਕਦੇ ਆ ਵੀ ਰੱਬਾ ਤੇਰਾ ਧੰਨਵਾਦ ਆ, ਤੂੰ ਪੁੱਤਰ ਦੀ ਦਾਤ ਬਖਸ਼ੀ ਆ। ਦੋ ਦੋ ਪੁੱਤਰ ਪਾਲ ਪੋਸ ਕੇ ਵੱਡਿਆਂ ਕੀਤਾ ਸੀ, ਸੋਚਿਆ ਸੀ ਬੁਢਾਪੇ ਵਿੱਚ ਸਹਾਰਾ ਬਣਨਗੇ, ਪਰ ਕੀ ਪਤਾ ਸੀ ਰੱਬ ਨੂੰ ਕੀ ਮਨਜ਼ੂਰ ਸੀ ਜਿਹੜੇ ਕਿ ਜਵਾਨੀ ਵੀ ਦੋਵੇਂ ਪੁੱਤ ਚਲ ਜਾਣਗੇ। ਤੇ ਉਸ ਤੋਂ ਬਾਅਦ ਪਹਿਲਾਂ ਪੁੱਤਰ ਪਾਲ ਪੋਸ ਕੇ ਵੱਡਿਆਂ ਕੀਤੇ ਤੇ ਹੁਣ ਉਹਨਾਂ ਦੇ ਗਾਂਹ ਮੁੰਡੇ ਪਾਲ ਪੋਸ ਕੇ ਉਹਨਾਂ ਨੂੰ ਵੱਡਿਆਂ ਕਰਨ ਦੇ ਹੋ, ਜ਼ਿੰਮੇਵਾਰੀ ਫਿਰ ਦੁਬਾਰਾ ਤੋਂ ਪੈ ਗਈ ਆ।
ਬਹੁਤ ਜ਼ਿਆਦਾ। ਹੁਣ ਇਹਨਾਂ ਮੁੰਡਿਆਂ ਦੀ ਵੀ ਕਣਕ ਮਿਲਦੀ ਆ, ਉਹ ਪੰਜ ਕਿੱਲੋ ਮਿਲਦੀ ਤੇ ਸਰਕਾਰ ਵੱਲੋਂ। ਤੇ ਹੁਣ ਸਾਨੂੰ ਟੱਬਰ ਆ, ਦੋ ਬੱਚੇ ਵਾ, ਕੁੜੀ ਦੇ ਦੋ ਬੱਚੇ ਆ। ਤੇ ਹੁਣ ਕੰਮ ਧੰਦਾ ਕਰਕੇ ਫਿਰ ਸਾਰੀ ਦਾ, ਕਿਸੇ ਵੇਲੇ ਆਟਾ ਵੀ ਨਹੀਂ ਹੁੰਦਾ, ਕਿਸੇ ਗੁਆਂਢੀ ਨੂੰ ਆਟਾ ਲਿਆ ਕੇ ਫਿਰ ਪਕਾ ਕੇ ਫਿਰ ਦਈਦਾ। ਹੁਣ ਕਣਕ ਮੁੱਕੀ ਆ, ਹੁਣ ਅਜੇ ਹੁਣ ਪਰਚੀਆਂ ਕੱਟ ਕੇ ਗਏ ਪੰਜ ਪੰਜ ਕਿੱਲੋ ਆ ਦਾਣੇ। ਤੇ ਇੰਨੇ ਨਾਲ ਕਿਸ ਤਰ੍ਹਾਂ ਕੀ ਸਰਦਾ, ਕਿਸ ਤਰ੍ਹਾਂ ਨਹੀਂ ਸਰਦਾ। ਹੁਣ ਕੰਮ ਮੈਂ ਛੱਡਿਆ ਵਾ, ਹੁਣ ਤੇ ਬਿਲਕੁਲ ਹੀ ਜ਼ਿਆਦਾ ਸਾਡੇ ਮੰਦੇ ਹਾਲ ਹੋ ਗਏ। ਹੁਣ ਤੇ ਅੱਗੇ ਕਿਸੇ ਕੋਲ ਫੜ ਲਿਆਈਦੇ, ਰੋ ਕੋਈ ਦਿੰਦਾ ਨਹੀਂ ਤੇ ਕੰਮ ਨਾ ਕਿਸੇ ਦਾ ਕਰੀਏ, ਕੋਈ ਪੈਸਾ ਨਹੀਂ ਹੁਣ ਚਿਰ ਦਿੰਦਾ।
ਤੇ ਮੈਨੂੰ ਇਥੋਂ ਮਾਤਾ ਜੀ ਪੁੱਤਰਾਂ ਦੀ ਕਿੰਨੀ ਕੁ ਯਾਦ ਆਉਂਦੀ ਆ, ਕਿਉਂਕਿ ਮੈਂ ਜਿਵੇਂ ਗੱਲ ਕੀਤੀ ਆ ਵੀ ਸਹਾਰਾ ਬਣਨਾ ਸੀ ਬੁੱਢੇ ਉਮਰੇ, ਬੜਾ ਮਨ ਨੂੰ ਹੁੰਦਾ ਸੀ ਵੀ ਬੁੱਢੇ ਉਮਰੇ ਸਹਾਰਾ ਬਣਨਗੇ, ਬੁੱਢੇ ਉਮਰ ਜਿਹੜਾ ਕਿ ਸੁੱਖ ਲੈਣ ਦੀ ਵਾਰੀ ਸੀ, ਪਰ ਕਿਤੇ ਸੁੱਖ ਤੇ ਫਿਰ ਕਰਮਾਂ 'ਚ ਨਹੀਂ ਮਿਲਿਆ, ਫਿਰ ਦੁੱਖ ਹੀ ਜਿਹੜਾ ਕਰਮਾਂ 'ਚ ਮਿਲ ਰਿਹਾ। ਕੀ ਕਹਿਣਾ ਚਾਹੋਗੇ, ਪੁੱਤਾਂ ਨੂੰ ਯਾਦ ਕਰਕੇ ਫਿਰ ਕਿੰਨਾ ਕੁ ਰੋਣਾ ਆਉਂਦਾ?
ਬਹੁਤ ਚਿਰ ਅਸੀਂ ਆਨੇ ਸਾਨੂੰ ਅੰਨਾ ਚੁੱਕਣਾ ਸੀ ਤੇ ਚੁੱਕ ਚੁੱਕ ਅਸੀਂ ਖੜਦੇ ਰਹਿਣਾ ਹਸਪਤਾਲ ਵਿੱਚ। ਜਦੋਂ ਅਸੀਂ ਡਿੱਗ ਪਏ ਸਾਨੂੰ ਕੌਣ ਚੁੱਕੂਗਾ? ਘਰੋਂ ਪੋਤੇ ਵੱਡੇ ਹੋਣਗੇ, ਕਿਤੇ ਕਿਤੇ ਲਾਗੇ ਲੱਗਣਗੇ ਕਿਤੇ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਉਸ ਮਾਂ, ਮੈਂ ਕਹਿ ਸਕਦਾ ਵੀ ਬਦਨਸੀਬ ਮਾਂ ਆ ਜਿਸ ਦੇ ਜਵਾਨ ਪੁੱਤ ਦੁਨੀਆ ਤੋਂ ਚਲ ਗਏ ਨੇ। ਰੱਬਾ ਕਦੀ ਕਿਸੇ ਦੇ ਪੁੱਤ ਨਾ ਖੋਵੀਂ, ਕਿਉਂਕਿ ਇੱਕ ਪੁੱਤ ਤੇ ਖੋਹ ਲਿਆ ਤੂੰ ਦੂਜਾ ਪੁੱਤ ਵੀ ਨਾਲ ਹੀ ਖੋਹ ਲਿਆ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਤੇ ਇਹ ਛੋਟੇ ਛੋਟੇ ਬੱਚੇ ਨੇ ਆਪਣੇ ਡੈਡੀ ਦੀਆਂ ਫੋਟੋਆਂ ਹੱਥਾਂ ਵਿੱਚ ਫੜ ਕੇ ਅੱਜ ਵੀ ਕਿਤੇ ਭਾਵੁਕ ਹੋ ਗਏ ਨੇ। ਪਹਿਲਾ ਪਰਮਜੀਤ ਸਿੰਘ ਜਿਹੜਾ ਕਿ ਦੋ ਹਜ਼ਾਰ ਪੰਦਰਾਂ 'ਚ ਪੂਰਾ ਹੁੰਦਾ, ਉਸ ਤੋਂ ਬਾਅਦ ਸਰਦਾਰ ਜਿਹੜਾ ਕਿ ਚਰਨਜੀਤ ਸਿੰਘ ਦੂਸਰਾ ਭਰਾ, ਉਹ ਦੋ ਹਜ਼ਾਰ ਬਾਈ 'ਚ ਪੂਰਾ ਹੁੰਦਾ। ਤੁਸੀਂ ਦੇਖ ਸਕਦੇ ਹੋ ਵੀ ਦੋਵੇਂ ਭਰਾ ਬੜੇ ਜਵਾਨ ਤੇ ਸੋਹਣੇ ਭਰਾ ਨੇ ਤੇ ਰੱਬ ਕਦੇ ਵੀ ਅਜਿਹੀ ਮਾੜੀ ਕਿਸੇ ਮਾਂ ਦੇ ਨਾਲ ਨਾ ਕਰੇ, ਕਿਉਂਕਿ ਅੱਜ ਇਹ ਮਾਂ ਤੁਸੀਂ ਦੇਖ ਸਕਦੇ ਹੋ ਪਹਿਲੇ ਆਪਣੇ ਪੁੱਤਰਾਂ ਨੂੰ ਪਾਲਿਆ ਸੀ, ਪਾਲ ਪੋਸ ਕੇ ਵੱਡਿਆਂ ਕੀਤਾ, ਵਿਆਹ ਕੀਤਾ। ਮਨ 'ਚ ਬਹੁਤ ਰੀਝਾਂ ਸੀ ਵੀ ਬੁੱਢੇ ਉਮਰੇ 'ਚ ਮੇਰਾ ਸਹਾਰਾ ਬਣਨਗੇ, ਪਰ ਤੁਸੀਂ ਦੇਖ ਸਕਦੇ ਹੋ ਅੱਜ ਇਸ ਮਾਂ ਦੇ ਸਹਾਰਾ ਜਿਹੜਾ ਰੱਬ ਨੇ ਉਹ ਵੀ ਖੋਹ ਲਿਆ ਵਾ। ਜਵਾਨ ਜਿਹੜੀ ਧੀ ਸੀ ਵਿਆਹ ਕੇ ਸਹੁਰੇ ਘਰ ਭੇਜੀ ਸੀ, ਆਪਣੇ ਘਰੋਂ ਕਹਿ ਸਕਦੇ ਵੀ ਧੀ ਨੂੰ ਬੜੀ ਖੁਸ਼ੀ ਨਾਲ ਤਿਆ- ਉਹਨੂੰ ਆਪਣੇ ਸਹੁਰੇ ਘਰ ਭੇਜਿਆ ਸੀ, ਪਰ ਕੀ ਪਤਾ ਸੀ ਦੁੱਖਾਂ ਦਾ ਪਹਾੜ ਟੁੱਟ ਜੂਗਾ ਧੀ ਉੱਤੇ ਵੀ। ਧੀ ਨੂੰ ਭਿਆਨਕ ਬਿਮਾਰੀ ਲੱਗ ਜਾਂਦੀ ਆ, ਉਸ ਨੂੰ ਟੀਬੀ ਹੋ ਜਾਂਦੀ ਆ ਅਤੇ ਸਹੁਰੇ ਪਰਿਵਾਰ ਸੱਤ ਮਹੀਨਿਆਂ ਤੋਂ ਬਾਅਦ ਉਸ ਨੂੰ ਜਿਹੜਾ ਇੱਥੇ ਛੱਡ ਜਾਂਦੇ ਨੇ। ਤੇ ਮੈਨੂੰ ਇਹ ਦੱਸ ਮੈਂ ਭੈਣੇ, ਕਿੰਨਾ ਚਿਰ ਹੋ ਗਿਆ ਮਾਤਾ ਜੀ ਛੱਡ ਕੇ ਗਏ ਇਹਨੂੰ ਭੈਣ ਨੂੰ, ਤੇ ਉਸ ਤੋਂ ਬਾਅਦ ਕਦੀ ਸਹੁਰਿਆਂ ਨੇ ਕਦੀ ਸਾਰ ਲਈ ਆ ਕੇ, ਕਦੀ ਨਹੀਂ ਲਈ, ਤੇ ਦਵਾਈ ਕਿੱਥੋਂ ਕਿੰਨੀ ਕੁ ਮਹਿੰਗੀ ਹੁੰਦੀ ਪਈ ਘਰ ਦੀ?
ਇਹ ਦਵਾਈ ਤੇ ਪਹਿਲਾਂ ਤੇ ਇਹ ਮਿਲਦੀ ਫਰੀ, ਪਹਿਲਾਂ ਹੀ ਹਸਪਤਾਲਾਂ 'ਚ ਜਾਂਦੇ ਰਹੇ, ਸਾਨੂੰ ਕੋਈ ਪਤਾ ਨਹੀਂ ਪਿਆ ਦੁੱਖ ਆ। ਫਿਰ ਹੁਣ ਟੈਸਟ ਲਾਇਆ ਜਦੋਂ ਉਹਨਾਂ ਨੇ, ਉਹਨਾਂ ਪਹਿਲਾਂ ਟੈਸਟ ਕਰੀ ਗਏ, ਕੋਈ ਦੁੱਖ ਨਹੀਂ ਆਉਂਦਾ ਰਿਹਾ। ਫਿਰ ਆਂਦੇ ਛਾਤੀ 'ਚ ਪਾਣੀ, ਫਿਰ ਉਹਨਾਂ ਪਾਣੀ ਕੱਢਿਆ, ਆਂਦੇ ਟੀ ਵੀ ਗੁੜੀਆ ਨੂੰ ਤੁਹਾਡੀ ਨੂੰ ਟੀ ਵੀ 'ਤੇ ਦਵਾਈ ਚੱਲਣੀ, ਤੁਹਾਡੇ ਪਿੰਡੋਂ ਹੀ ਚੱਲਣੀ ਆ, ਸਰਕਾਰੀ ਦਵਾਈ ਚੱਲਣੀ ਆ। ਤੇ ਉਹ ਜਦੋਂ ਦਵਾਈ ਦਿੰਦੇ ਹਾਂ, ਇੱਕ ਮਹੀਨਾ ਦਵਾਈ ਦੇ ਜ਼ਿਆਦਾ ਹੋ ਗਈ ਤੇ ਇਹੋ ਵੀ ਜਦੋਂ ਮੁੱਕ ਹੀ ਚੱਲੀ ਬਸ। ਫਿਰ ਸਾਨੂੰ ਕਿਸੇ ਨੇ ਦੱਸਿਆ ਇਹਨੂੰ ਟੀ ਵੀ ਵਾਲੇ ਹਸਪਤਾਲ ਖੜੋ, ਉੱਥੇ ਦੋ ਵਾਰਾ ਖੜਿਆ ਉਹਨਾਂ, ਫਿਰ ਥੋੜ੍ਹਾ ਜਿਹਾ ਕੀਤਾ ਵਾ, ਟੀਕੇ ਟਾਕੇ ਲਾਏ, ਗਲੂਕੋਸ਼ ਲਾਏ, ਥੋੜ੍ਹੇ ਜਿਹੇ ਹੁਣ ਦਵਾਈ ਚੱਲਣ ਲੱਗੀ। ਪਹਿਲਾਂ ਦਵਾਈ ਨਹੀਂ ਚੱਲੀ ਜਾਂਦੀ ਇਹਦੇ ਕੋਲ, ਬਹੁਤ ਮੰਦੀ ਹਾਲ ਹੁੰਦੀ ਇਹਦੀ।
ਤੇ ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ ਪਰਿਵਾਰ ਦਾ ਪਰਿਵਾਰ ਉੱਜੜ ਗਿਆ? ਪਹਿਲਾਂ ਜਵਾਨ ਪੁੱਤ ਚਲ ਗਏ, ਪਹਿਲਾਂ ਚਲ ਗਿਆ ਦੋ ਹਜ਼ਾਰ ਪੰਦਰਾਂ 'ਚ, ਉਸ ਤੋਂ ਬਾਅਦ ਚਲ ਗਿਆ ਦੋ ਹਜ਼ਾਰ ਬਾਈ 'ਚ, ਤੇ ਹੁਣ ਧੀ ਜਿਹੜੀ ਆ ਉਹ ਵੀ ਹਾਲਾਤ ਮਾੜੇ ਨੇ, ਕੋਈ ਹਾਲਾਤ ਬਹੁਤੇ ਵਧੀਆ ਨਹੀਂ ਆ। ਅਸੀਂ ਦੇਖਿਆ ਭੈਣ ਦੇ ਕਮਰੇ ਵਿੱਚ ਉਹ ਖੰਘੀ ਜਾ ਰਹੀ ਹੈ, ਕਿਉਂਕਿ ਉਦੋਂ ਅੰਦਰੋਂ ਜਿਹੜੀ ਆ ਬੜੀ ਮੁਸੀਬਤ ਹੈ ਉਸ ਭੈਣ ਦੇ, ਉਸ ਨੂੰ ਜਾਨ ਉਹਦੀ ਬੜੀ ਔਖੀ ਹੋਈ ਪਈ ਆ।
ਬਹੁਤ ਰਾਤ ਨਹੀਂ ਸੌਂਦੀ,
ਤੇ ਕਿੰਨੇ ਕੁ ਮੁਸ਼ਕਲ ਆਉਂਦੀ ਰਾਤ ਫਿਰ ਜਦੋਂ ਅ, ਤੁਹਾਨੂੰ ਜਗਾਉਣਾ ਪੈਂਦਾ, ਜਾਂ ਫਿਰ ਰਾਤ ਕਿੰਨੀ ਕੁ ਖੰਘਦੀ ਆ, ਫਿਰ ਕਿੰਨੀ ਕੁ ਰੱਬ ਨੂੰ ਰੋਂਦੀ ਵੀ ਆ ਤੇ ਰੱਬ ਨੂੰ ਯਾਦ ਵੀ ਕਿੰਨਾ ਕਰਦੀ ਆ?
ਰੋਂਦੀ ਆਂਦੀ, ਰੱਬਾ ਜੇ ਮੈਨੂੰ ਦੁੱਖ ਲਾਉਣੇ ਮੇਰੇ ਭਰਾ ਨਾ ਖੜਦਾ, ਮੇਰਾ ਇਲਾਜ ਤੇ ਕਰਾ ਦਿੰਦੇ। ਮੇਰੇ ਤਾਂ ਇਲਾਜ ਵੀ ਨਹੀਂ ਕਰਾਉਣ ਵਾਲਾ ਕੋਈ ਹੈਗਾ। ਜੇ ਲੱਭਿਆ ਜੇ ਲੜਨਾ ਹੀ ਉਹਨੇ ਕਿਤੇ ਉੱਕਾ ਹੀ ਨਹੀਂ ਪੁੱਛਿਆ ਵੀ ਹੈਗੀ ਆ ਕਿ ਨਹੀਂ ਹੈਗੀ ਕਿਤੇ। ਕਿਸੇ ਸੱਸ ਸਹੁਰੇ ਨੇ ਕਿਸੇ ਨੇ ਨਹੀਂ ਪੁੱਛਿਆ, ਨਾ ਦੇਰ ਨੇ ਕਿਸੇ ਨੇ ਨਹੀਂ, ਆਪ ਹੀ ਭੱਜ ਨੱਠ ਕੇ ਇਲਾਜ ਕਰਾਉਣ ਡਈ ਆ।
ਤੇ ਮੈਨੂੰ ਇਹ ਦੱਸ ਮਾਤਾ ਜੀ, ਕਈ ਰਿਸ਼ਤੇਦਾਰ ਭੈਣ ਭਰਾ ਹਮੇਸ਼ਾ ਖੜ੍ਹਦੇ ਨੇ ਕਦੀ ਮਾੜੇ ਸਮੇਂ ਵਿੱਚ, ਤੁਹਾਡੀ ਕਿਸੇ ਨੇ ਕਦੀ ਸਾਰ ਲਈ ਹੋਵੇ, ਰਿਸ਼ਤੇਦਾਰ ਭੈਣ ਭਰਾ ਨੇ ਕਦੀ ਕੋਈ ਬੋੜਿਆ ਹੋਵੇ ਤੁਹਾਡੇ ਵਾਸਤੇ?
ਭੈਣ ਭਰਾ ਕੋਈ ਹਜ਼ਾਰ ਦੇ ਦਿੰਦਾ, ਕੋਈ ਪੰਜ ਸੌ ਦੇ ਦਿੰਦਾ, ਕੋਈ ਵਾਰ ਕੋਈ ਦਿੰਦਾ, ਸਦਾ ਵਾਸਤੇ ਕੌਣ ਦਿੰਦਾ? ਤੁਸੀਂ ਆਪ ਸਿਆਣੇ ਜੋ। ਜਦੋਂ ਜ਼ਿਆਦਾ ਹੱਟ ਤੇ ਪਈ, ਜਦੋਂ ਜ਼ਿਆਦਾ ਉਹ ਦਿੱਤੇ ਸਾਰਿਆਂ ਨੇ, ਕਿਸੇ ਨੇ ਹਜ਼ਾਰ ਦੇ ਤਾ, ਕਿਸੇ ਨੇ ਪੰਜ ਸੌ ਦੇ ਤਾ, ਬਾਅਦ ਚ ਨਹੀਂ ਕਿਸੇ ਨੇ ਦਿੱਤੇ। ਬਾਅਦ ਚ ਮੈਂ ਆਪਣੇ ਸਿਰ ਤੇ ਚੱਲਣ ਡਈ, ਹੁਣ ਛੇ ਸੱਤ ਆਹ ਛੇਵਾਂ ਪੰਜਵਾਂ ਮਹੀਨਾ ਚੜ੍ਹ ਗਿਆ।
ਤੇ ਮੈਨੂੰ ਇਹ ਦੱਸ ਮਾਤਾ ਜੀ, ਅਹ, ਜਿਹੜੇ ਛੋਟੇ ਛੋਟੇ ਬੱਚੇ ਨੇ ਅਸੀਂ ਦੇਖਿਆ ਜਿਹੜੇ ਹੱਥਾਂ ਵਿੱਚ ਆਪਣੀ ਅ, ਪਿਤਾ ਦੀ ਫੋਟੋ ਫੜੀ ਨੇ, ਇੱਕ ਨੇ ਪਰਮਜੀਤ ਦੀ ਤੇ ਇੱਕ ਨੇ ਚਰਨਜੀਤ ਦੀ, ਇਹ ਤੁਹਾਨੂੰ ਆਪਣੇ ਆਪਣੇ ਇਹ ਪਿਤਾ ਬਾਰੇ ਪੁੱਛਦੇ ਨੇ ਵੀ ਸਾਡੇ ਪਾਪਾ ਕਿੱਥੇ ਨੇ ਜਾਂ ਸਾਡੇ ਪਾਪਾ ਨੂੰ ਹੋਇਆ ਕੀ ਸੀ, ਯਾਦ ਕਰਦੇ ਨੇ ਉਹਨਾਂ ਨੂੰ?
ਹਾਂ, ਪੁੱਛਦੇ ਆ ਕਿ ਆਂਦੇ ਮੰਮੀ ਸਾਡੇ ਡੈਡੀ ਨੂੰ ਕੀ ਹੋਇਆ ਸੀ?
ਕੀ ਕਹਿੰਦੇ?
ਅਸੀਂ ਆਂਦੇ ਬੁਖਾਰ ਹੀ ਚੜਿਆ ਉਹਨਾਂ ਨੂੰ, ਬੁਖਾਰ ਤੋਂ ਇਸ ਤਰ੍ਹਾਂ ਹੋ ਗਏ। ਫੋਟੋ ਵੇਖ ਵੇਖ ਕਹਿੰਦੇ ਰਹਿੰਦੇ ਆ, ਆਹ ਮਾਂ ਮੈਂ ਇਹਦੇ ਵਰਗਾ, ਮੈਂ ਇਹਦੇ ਵਰਗਾ, ਇਸ ਤਰ੍ਹਾਂ ਫੋਟੋ ਵੇਖ ਫੋਟੋ ਲੁਕਾ ਲੈਂਦੇ ਹੁੰਦੇ ਆ ਜਦੋਂ ਕਿ ਆਹ ਤਾਂ ਰੱਖੀ ਉਹਨੇ ਲੁਕਾਈ ਇਸੇ ਕਰਕੇ ਵਹੁਟੀ ਵੱਡੀ ਨੇ। ਕੁੜੀ ਵੇਂਦੀ, ਕੁੜੀ ਆਖਦੇ ਆਪਣੇ ਪਾਪਾ ਵਰਗੇ ਹੀ ਆ, ਮੇਰੇ ਫੋਟੋ ਲੁਕਾ ਲਈਆਂ ਇਹਨੇ।
ਆਹ ਟੰਗੀ ਆ, ਮੁੜ ਕੇ ਬਾਅਦ ਚ ਇਹ ਵੀ ਰੱਖੀ, ਫਿਰ ਮੈਂ ਬਾਹਰ ਕੱਢ ਕੇ ਟੰਗ ਦਿੱਤੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਇੰਨਾ ਦੁੱਖਾਂ ਦਾ ਪਹਾੜ ਟੁੱਟ ਗਿਆ ਇਸ ਪਰਿਵਾਰ ਉੱਤੇ। ਪਰਮਾਤਮਾ ਕਦੀ ਕਿਸੇ ਨਾਲ ਇੰਨਾ ਦੁੱਖਾਂ ਦਾ ਪਹਾੜ ਨਾ ਦੇਵੀਂ, ਕਿਉਂਕਿ ਇਹ ਜਿਹੜੇ ਛੋਟੇ ਛੋਟੇ ਬੱਚੇ ਨੇ, ਤੁਸੀਂ ਦੇਖ ਸਕਦੇ ਹੋ ਵੀ ਅੱਜ ਵੀ ਆਪਣੇ ਪਿਤਾ ਦੀਆਂ ਫੋਟੋਆਂ ਫੜ ਕੇ ਹੱਥਾਂ ਵਿੱਚ ਆਪਣੀ ਦਾਦੀ ਨੂੰ ਕਹਿੰਦੇ ਨੇ ਵੀ ਮੈਂ ਪਾਪਾ ਵਰਗਾ ਵਾਂ। ਬਿਲਕੁਲ ਤੁਸੀਂ ਸਹੀ ਕਿਹਾ, ਹਮੇਸ਼ਾ ਜਿਹੜੇ ਬੱਚੇ ਨੇ ਆਪਣੇ ਪਿਤਾ ਵਰਗੇ ਹੁੰਦੇ ਨੇ। ਅਤੇ ਅੱਜ ਵੀ ਤੁਸੀਂ ਦੇਖ ਸਕਦੇ ਹੋ ਵੀ ਇਹ ਛੋਟੇ ਛੋਟੇ ਬੱਚੇ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਹਜੇ ਬੋਲਣ ਦੀ ਵੀ ਨਹੀਂ ਪਤਾ, ਪਰ ਮਾਸੂਮੀਅਤ ਆ। ਅੱਜ ਵੀ ਆਪਣੀ ਦਾਦੀ ਨੂੰ ਪੁੱਛਦੇ ਨੇ ਵੀ ਪਾਪਾ ਕਿੱਥੇ ਚਲ ਗਏ ਨੇ, ਮੈਂ ਪਾਪਾ ਵਰਗਾ ਵਾਂ, ਯਾਦ ਕਰਦੇ ਨੇ। ਹਜੇ ਤਾਂ ਇਹਨਾਂ ਨੇ ਬਹੁਤ ਆਪਣੇ ਪਿਤਾ ਕੋਲ ਜ਼ਿੰਦਗੀ ਦੇ ਐਸ਼ੋ ਆਰਾਮ ਲੈਣੇ ਸੀ, ਪਰ ਪਤਾ ਨਹੀਂ ਸੀ ਰੱਬ ਦੇ ਰੰਗਾਂ ਦਾ ਵੀ ਰੱਬ ਕਿਹੜੇ ਰੰਗਾਂ 'ਚ ਰਾਜੀ ਆ। ਬਾਪ ਦਾ ਸਾਇਆ ਚਲ ਗਿਆ, ਮਾਂ ਛੱਡ ਕੇ ਚਲ ਗਈ, ਦਾਦੀ ਸਿਰ ਜਿਹੜਾ ਸਾਰੀ ਜ਼ਿੰਮੇਵਾਰੀ ਪੈ ਗਈ। ਤੁਸੀਂ ਦੇਖ ਸਕਦੇ ਹੋ ਦਾਦੀ ਦੇ ਇਹੋ ਜਿਹੇ ਹਾਲਾਤ ਨੇ, ਘਰ 'ਚ ਇਕੱਲੀ ਕਮਾਉਣ ਵਾਲੀ ਆ ਅਤੇ ਜਿਹੜੀ ਇਹਨਾਂ ਦੀ ਬੱਚਿਆਂ ਦੀ ਭੂਆ ਵਾ, ਉਹ ਵੀ ਵਿਆਹ ਕੇ ਤੋਰੀ ਸੀ ਸਹੁਰੇ, ਉਹ ਵੀ ਵਾਪਸ ਆ ਗਈ ਵੀ ਉਸ ਨੂੰ ਟੀ ਬੀ ਹੋ ਗਈ ਆ। ਅੱਜ ਸੱਤ ਮਹੀਨੇ ਹੋ ਗਏ ਨੇ ਇੱਥੇ ਬੈਠੀ ਨੂੰ, ਕਦੀ ਕਿਸੇ ਨੇ ਸਾਰ ਨਹੀਂ ਲਈ। ਅਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕੀ ਹਾਲਾਤ ਨੇ, ਇੰਨੀ ਕੁ ਵੱਧ ਗਈ ਇਨਫੈਕਸ਼ਨ ਵੀ ਖੰਘ ਖੰਘ ਕੇ ਉਸ ਭੈਣ ਦਾ ਬੁਰਾ ਹਾਲ ਆ। ਕਹਿੰਦੇ ਨੇ ਜਿੱਥੇ ਗਰੀਬੀ ਹੁੰਦੀ ਆ ਉੱਥੇ ਬਿਮਾਰੀ ਵੀ ਆ ਜਾਏ ਤੇ ਘਰ ਦੇ ਭਾਂਡੇ ਤੱਕ ਵਿਕ ਜਾਂਦੇ ਨੇ। ਇਹੋ ਹਾਲਾਤ ਇਸ ਪਰਿਵਾਰ ਦੇ ਬਣੇ ਨੇ। ਤੇ ਮਾਤਾ, ਗਰੀਬੀ ਦੇ ਨਾਲ ਘਰ 'ਚ ਬਿਮਾਰੀ ਆ ਗਈ ਆ, ਘਰ ਦੇ ਭਾਂਡੇ ਤੱਕ ਵਿਕ ਗਏ ਨੇ, ਘਰ ਦਾ ਕਿਹੜਾ ਕਿਹੜਾ ਸਮਾਨ ਵੇਚਣਾ ਪਿਆ?
ਸਾਰੇ ਭਾਂਡੇ, ਗਾਗਰਾਂ ਸੀ, ਪਰਾਤਾਂ ਸੀ, ਉਹ ਹੀ ਵੇਚਿਆ। ਜਦੋਂ ਇਹਦਾ ਦਾਦਾ ਤੇਰਾ ਬਿਮਾਰ, ਮੇਰੇ ਕੋਲ ਪੈਸਾ ਕੋਈ ਨਹੀਂ, ਕਮਾਉਣ ਵਾਲੇ ਤੇ ਰੱਬ ਪਹਿਲਾਂ ਲੈ ਗਿਆ। ਅਸੀਂ ਦਵਾਈ ਲਿਆਉਣੀ, ਸਾਡੇ ਕੋਲ ਪੈਸਾ ਨਾ ਕੋਈ, ਉਹਦੇ ਪੈਰ 'ਤੇ ਜ਼ਖਮੀ ਹੋਇਆ ਸੀ, ਬਸ ਪੈਰ ਤੋਂ ਹੀ ਦਵਾਈ ਪੈਸਾ ਨਾ ਕੋਈ ਹੈਗਾ। ਫਿਰ ਮੈਂ ਇੱਕ ਗਾਗਰ ਸੀ ਸਾਡੇ ਘਰ ਪਈ, ਇੱਕ ਪਰਾਤ ਸੀ, ਇੱਕ ਬਾਲਟੀ ਪਿੱਤਲ ਦੀ, ਉਹ ਵੇਚ ਕੇ ਤੇ ਫਿਰ ਅਸੀਂ ਦਵਾਈ ਲਿਆਏ। ਤੇ ਬਾਅਦ 'ਚ ਥੋੜ੍ਹਾ ਚਿਰ ਕੱਢਿਆ ਤਾਂ ਇਸ ਤਰ੍ਹਾਂ ਹੋ ਗਿਆ। ਉਹ ਇਸ ਤਰ੍ਹਾਂ ਉਹਨੇ ਕਹਿਣਾ, ਹਾਏ ਕਿਸ ਤਰ੍ਹਾਂ ਸਰੂ ਆਪਾਂ ਦਵਾਈ ਕਿੱਥੋਂ, ਰੋਜ਼ ਦਿਹਾੜੀ ਕੌਣ ਪੈਸੇ ਦਿੰਦਾ, ਕੌਣ ਦਊ ਰੋਜ਼ ਦਿਹਾੜੀ ਪੈਸੇ। ਤੇ ਇਸ ਤਰ੍ਹਾਂ ਟੈਨਸ਼ਨ ਨਾਲ ਚੱਲ ਉਹ ਵੀ ਇਸ ਤਰ੍ਹਾਂ ਝੱਟ ਪੱਟ ਹੀ ਉਹ ਵੀ ਹੋ ਗਿਆ।
ਤੇ ਮੈਨੂੰ ਇਸ ਮਾਤਾ ਜੀ, ਜਦੋਂ ਪਰਮਜੀਤ ਤੇ ਚਰਨਜੀਤ ਹੋਏ ਸੀ ਤੇ ਫਿਰ ਕਿੰਨੇ ਘਰ ਖੁਸ਼ੀਆਂ ਮਨਾਈਆਂ ਸੀ, ਕਿੰਨਾ ਕੁ ਮਨ ਨੂੰ ਹੌਸਲਾ ਤੇ ਰੱਬ ਨੂੰ ਕਿੰਨੀਆਂ ਕੁ ਦੁਆਵਾਂ ਦਿੱਤੀਆਂ ਸੀ, ਸੱਚੇ ਪਾਤਸ਼ਾਹ ਬੁਢਾਪੇ ਦਾ ਸਹਾਰਾ ਮਿਲ ਗਿਆ ਸਾਨੂੰ, ਦੋ ਦੋ ਛੇੜੇ ਜਵਾਨ ਪੁੱਤ ਦੇ ਦਿੱਤੇ ਨੇ, ਸ਼ੇਰਾਂ ਵਰਗੇ ਪੁੱਤ ਦਿੱਤੇ ਨੇ, ਤੇ ਫਿਰ ਮਨ ਨੂੰ ਕਿੰਨਾ ਕੁ ਹੌਸਲਾ ਸੀ?
ਸਕੂਲੇ ਘਲਾਇਆ ਕਰਨਾ, ਸਾਰਿਆਂ ਨੇ ਕਹਿਣਾ ਬੜੇ ਸੋਹਣੇ ਲੱਗਦੇ ਮੁੰਡੇ ਜਦੋਂ ਸਕੂਲੇ ਜਾਂਦੇ, ਬੜੇ ਸੋਹਣੇ ਲੱਗਦੇ ਜਦੋਂ ਸਕੂਲੇ ਜਾਂਦੇ, ਜਦੋਂ ਜਵਾਨੀਆਂ ਭਰੇ ਸਾਰਿਆਂ ਨੇ ਆਖਣਾ ਮੁੰਡੇ ਬੜੇ ਚੰਗੇ ਤੇਰੇ, ਬੜੇ ਚੰਗੇ। ਪਤਾ ਨੀ ਕੀ ਉਹਨਾਂ ਨੂੰ ਝੱਟ ਪੱਟ ਇਸ ਤਰ੍ਹਾਂ ਹੋ ਗਏ। ਮੈਂ ਆਖਣਾ ਅੱਛਾ ਚਲੋ ਰੱਬ ਨੇ ਦਿੱਤੇ, ਹਰ ਇੱਕ ਨੂੰ ਦਵੇ, ਹਰ ਇੱਕ ਨੂੰ ਦਵੇ।
ਕੀ ਲੱਗਦਾ ਨਹੀਂ ਵੀ ਜਿਹੜੇ ਲੋਕ ਬੱਚਿਆਂ ਦੀ ਤਾਰੀਫਾਂ ਕਰਦੇ ਸੀ ਬੱਚਿਆਂ ਦੀ, ਕੀ ਲੱਗਦਾ ਨਹੀਂ ਕਿਤੇ ਨਜ਼ਰ ਲੱਗ ਗਈ ਆ ਇਸ ਘਰ ਨੂੰ, ਇਸ ਪਰਿਵਾਰ ਨੂੰ ਲੋਕਾਂ ਦੀ?
ਇਸ ਤਰ੍ਹਾਂ ਆਂਦੇ ਕਿ ਨਾ ਤੁਹਾਡੇ ਘਰ ਨੂੰ ਨਜ਼ਰ ਹੀ ਲੱਗ ਗਈ ਆ, ਤੁਹਾਡੇ ਘਰ ਨੂੰ ਨਜ਼ਰ ਲੱਗ ਗਈ, ਤੁਹਾਡੇ ਮੁੰਡੇ ਵੀ ਕਮਾਈਆਂ ਕਰਦੇ ਸੋਹਣੇ ਸੁਨੱਖੇ, ਕਿਸ ਤਰ੍ਹਾਂ ਕੋਈ ਵੇਖ ਕੇ ਜਰਿਆ ਹੀ ਨਹੀਂ। ਰੱਬ ਹੀ ਜਾਣੇ ਹੁਣ ਕੀ ਚਾਂਸ ਬਣਿਆ ਇਹਨਾਂ ਦਾ ਕੀ ਨਹੀਂ ਬਣਿਆ।
ਤੇ ਮਨ 'ਚ ਰੀਝਾਂ ਕਿੰਨੀਆਂ ਸੀ ਵੀ ਘਰ ਦਾ ਬੂਹਾ ਬਾਰੀ ਬਣਾਵਾਂਗੇ, ਸੋਹਣੇ ਘਰ ਤਿਆਰ ਕਰਾਂਗੇ। ਅੱਜ ਵੀ ਅਸੀਂ ਦੇਖਿਆ ਹਾਲਾਤ ਮਾੜੇ ਨੇ, ਦੋ ਕਮਰੇ ਨੇ, ਉਹ ਵੀ ਬੜੇ ਨੀਵੇਂ ਨੇ, ਚਾਰ ਚਾਰ ਪੰਜ ਪੰਜ ਫੁੱਟ ਨੀਵੇਂ ਨੇ। ਤੇ ਸੋਚਿਆ ਨਹੀਂ ਸੀ ਪੁੱਤ ਜਵਾਨ ਹੋ ਕੇ ਜਦੋਂ ਗੱਭਰੂ ਹੋ ਜਾਣਗੇ ਤੇ ਘਰ ਦਾ ਬੂਹਾ ਪੱਥਾ ਬਣਾਵਾਂਗੇ।
ਹਾਂਜੀ, ਆਪੇ ਆਂਹਦੇ ਹੁੰਦੇ ਸੀ ਅੱਜ ਇਸ ਤਰ੍ਹਾਂ ਕਰਨੀ, ਅਸੀਂ ਕੰਪਨੀਆਂ ਚੱਲ ਚੁਲ ਜਾਂਦੇ ਹੁੰਦੇ ਸੀ, ਆਂਹਦੇ ਹੁੰਦੇ ਅਸੀਂ ਬਰਾਂਡੇ ਗਾੜੀ ਪਾਉਣੇ ਆ, ਰਸੋਈਆਂ ਬਣਾਉਣੀਆਂ ਵਾ। ਜੋ ਮੁੜ ਕੇ ਬਿਮਾਰੀ ਘਰ ਪਈ, ਕੁਛ ਨਹੀਂ ਬਣਿਆ ਸਾਡਾ, ਕੁਛ ਨਹੀਂ ਬਣਿਆ। ਰੱਬ ਨੇ ਰੱਬ ਲੈ ਹੀ ਗਿਆ, ਪਰ ਇਹਨਾਂ ਨੂੰ ਕਾਇਮ ਹੀ ਨਹੀਂ ਕੀਤਾ ਰੱਬ ਨੇ। ਬੜਾ ਪੈਸਾ ਧੇਲਾ।
ਤੇ ਭੈਣ ਜੀ, ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਸਾਡੇ ਦਰਸ਼ਕ ਨੇ ਤੁਹਾਨੂੰ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਕੀ ਅਪੀਲ ਕੀ ਕਰਨਾ ਚਾਹੋਗੇ?
ਇਹੋ ਆ ਬੱਚਿਆਂ ਨਾਲ ਸੋਚਣ ਜੋ ਸੋਚ ਸਕਦੇ ਆ। ਤੁਹਾਨੂੰ ਤਾਂ ਵੇਖ ਪਤਾ ਲੱਗਣ ਹੀ ਡਿਆ ਤੁਸੀਂ ਭਾਜੀ ਕੋਠਿਆਂ ਕੁੱਲਿਆਂ ਦਾ ਵੀ ਤੁਹਾਨੂੰ ਪਤਾ ਲੱਗਣ ਡਿਆ। ਬੱਚਿਆਂ ਨੂੰ ਸੋਚਣਾ ਛੋਟੇ ਆ ਨਾ, ਗਾਂਹ ਕਿਤੇ ਪੜ੍ਹਨਗੇ, ਚਲੋ ਆਪਣੇ ਕਿਤੇ ਮਾੜੇ ਚੰਗੇ ਕੰਮਾਂ 'ਤੇ ਲੱਗਣਗੇ, ਚਲੋ ਆਪੇ ਰੱਬ ਇਹ ਸਹਾਰਾ ਕਰੂ ਸਰਕਾਰ ਤੇ ਫੇਰ ਹੀ ਕੁਛ ਨਾ ਕੁਛ ਬਣੂਗਾ।
ਮੈਨੂੰ ਦੱਸੋ ਵੀ ਘਰ ਵਿੱਚ ਕੋਈ ਖਾਣ ਨੂੰ ਆਟਾ, ਕੋਈ ਦਾਣੇ ਕੱਚ ਹੈਗੇ ਆ? ਬੱਚੇ ਸੁੱਖ ਨਾਲ ਬਹੁਤ ਚਾਰ ਚਾਰ ਬੱਚੇ ਨੇ, ਮੁੰਡੇ ਨੇ, ਕੁੜੀਆਂ ਨੇ, ਤੇ ਕਿੱਥੋਂ ਵੀ ਸਾਰੀ ਪਰਵਰਿਸ਼ ਕਰਦੇ ਹੋ? ਕਦੀ ਇਹ ਵੀ ਹੁੰਦਾ ਕਦੀ ਭੁੱਖਿਆਂ ਰਹਿਣਾ ਪੈਂਦਾ ਕਦੀ ਇਸ ਟਾਈਮ ਹਾਲਾਤ ਬਣ ਗਏ ਇਸ ਤਰ੍ਹਾਂ ਦੇ?
ਇੱਥੇ ਅੱਗੇ ਵੀਰ ਆਏ ਨੇ ਜਿਹੜੇ, ਉਹ ਸਾਨੂੰ ਦੋ ਹਜ਼ਾਰ ਰੁਪਈਆ ਦੇ ਗਏ ਸੀ, ਉਹ ਮੈਂ ਸੌਦਾ ਲੈ ਆਈ ਹਾਂ।
ਹੂੰ
ਉਹ ਸਾਡੀ ਹਜੇ ਖੰਡ ਖੁੰਡ ਹੈਗੀ ਆ, ਦੋ ਦਿਨਾਂ ਦੀ ਹੋਣੀ ਖੰਡ ਖੁੰਡ। ਆਟਾ ਵੀ ਸਾਡਾ ਥੋੜ੍ਹਾ ਜਿਹਾ ਹੈਗਾ ਵਾ, ਤੇ ਉਹਦੇ ਨਾਲ ਅਸੀਂ ਭੋਰ ਭੋਰ ਕੇ ਵਿੱਚੋਂ ਕੁੜੀ ਦੀ ਦਾ ਹਜ਼ਾਰ ਦਾ ਮੈਂ ਸੌਦਾ ਲਾਈ, ਕੋਈ ਦੀ ਦਵਾਈ ਮੰਗਾ ਲਈ ਕੁੜੀ ਦੀ।
ਹੂੰ
ਤੇ ਹੁਣ ਅੱਜ ਫਿਰ ਚਲੋ ਰੱਬ ਚਲੋ ਆਪੇ ਕਿਤੇ ਨਾ ਕਿਤੇ ਦਊਗਾ, ਰੱਬ ਹੀ ਦੇਣ ਵਾਲਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ।
ਤੁਸੀਂ ਦੇਖਿਆ ਵੀ ਇਹ ਜਿਹੜੀ ਮਾਂ ਆ, ਮੈਂ ਕਹਾਂਗਾ ਵੀ ਬਦਨਸੀਬ ਮਾਂ ਆ, ਸ਼ਾਇਦ ਰੱਬ ਕਦੀ ਕਿਸੇ ਨਾਲ ਨਾ ਕਰੇ ਜਿਹੜੀ ਮਾੜੀ ਇਸ ਪਰਿਵਾਰ ਨਾਲ ਹੋਈ ਆ। ਦੋ ਜਵਾਨ ਪੁੱਤ ਚਲ ਗਏ, ਪਰਮਜੀਤ, ਚਰਨਜੀਤ, ਤੇ ਤੁਸੀਂ ਫੋਟੋਆਂ ਵੀ ਵੇਖ ਸਕਦੇ ਹੋ, ਸ਼ੇਰਾਂ ਵਰਗੇ ਪੁੱਤ ਸੀ, ਸੀਨੇ ਚੌੜੇ ਤੇ ਜਵਾਨ ਜਵਾਨ ਸੀ। ਬੜਾ ਇਸ ਪਰਿਵਾਰ ਨੂੰ ਖੁਸ਼ੀ ਸੀ ਵੀ ਸ਼ਾਇਦ ਘਰ ਦੇ ਗਰੀਬੀ ਦੂਰ ਕਰਨਗੇ, ਪਰ ਕੀ ਪਤਾ ਸੀ ਰੱਬ ਦਾ ਬੁਲਾਵਾ ਆ ਜਾਊਗਾ ਇਸ ਪਰਿਵਾਰ 'ਤੇ। ਬੱਚਿਆਂ ਨਾਲ ਵੀ ਜ਼ਰੂਰ ਗੱਲਬਾਤ ਕਰਦੇ ਹਾਂ। ਪੁੱਤ, ਕੀ ਨਾਮ ਤੇਰਾ?
ਗੁਰਸੇਵਕ ਸਿੰਘ।
ਗੁਰਸੇਵਕ, ਪਾਪਾ ਦਾ ਕੀ ਨਾਮ ਹੈ?
ਚਰਨਜੀਤ।
ਚਰਨਜੀਤ। ਤੇ ਮੈਨੂੰ ਦੱਸ, ਪਾਪਾ ਦੀ ਕਿੰਨੀ ਕੁ ਯਾਦ ਆਉਂਦੀ ਆ?
ਵਾਧੂ।
ਹੂੰ ਤੈਨੂੰ ਪਤਾ ਤੇਰੇ ਪਾਪਾ ਕਿੱਥੇ ਗਏ ਆ?
ਵਾਧੂ।
ਕਿੱਥੇ ਗਏ ਆ?
ਪਤਾ ਨਹੀਂ।
ਕਿ ਦਾਦੀ ਪੁੱਛਦਾ ਵੀ ਪਾਪਾ ਕਿੱਥੇ ਗਏ ਆ, ਮੰਮੀ ਪਾਪਾ ਜੀ, ਪਾਪਾ ਕਦੋਂ ਆਉਣਗੇ?
ਉਸਨੇ ਮੈਂ ਪ- ਦਾਦੀ ਪਾਪਾ ਕਿੱਥੇ ਗਏ ਆ?
ਕੀ ਪੁੱਛਦਾ ਨਾ?
ਦਾਦੀ ਕਹਿੰਦੀ ਉਹ ਰੱਬ ਹੋ ਗਏ ਆ।
ਤੇ ਤੈਨੂੰ ਪਤਾ ਕਿ ਰੱਬ ਤੋਂ ਗਿਆ ਕਦੀ ਵਾਪਸ ਆਉਂਦਾ? ਤੇ ਫਿਰ ਤੇ ਮੈਨੂੰ ਇਹ ਦੱਸ, ਕਹਿੰਦੇ ਸ਼ਕਲ ਵੀ ਤੇਰੀ ਪਾਪਾ ਨਾਲ ਮਿਲਦੀ ਆ, ਕਿੰਨੀ ਕੁ ਸ਼ਕਲ ਮਿਲਦੀ ਪਾਪਾ ਨਾਲ?
ਵਾਧੂ।
ਹੂੰ।
ਵਾਧੂ।
ਤੇ ਜਦੋਂ ਇਕੱਲਿਆਂ ਬੈਠਾ ਹੁੰਦਾ ਵਾ, ਪਾਪਾ ਦੀ ਕਿੰਨੀ ਕੁ ਯਾਦ ਆਉਂਦੀ ਆ? ਹੈਂ, ਵੀ ਜੇਕਰ ਸਾਡਾ ਪਾਪਾ ਸਾਡਾ ਹੁੰਦਾ ਤੇ ਸਾਨੂੰ ਬਾਜ਼ਾਰ ਲੈ ਕੇ ਜਾਂਦਾ।
ਵਾਧੂ ਹੁੰਦੀ ਜ਼ਿਆਦਾ।
ਹੂੰ।
ਜ਼ਿਆਦਾ ਵਾਧੂ ਹੁੰਦੀ।
ਤੇ ਮੈਨੂੰ ਇਹ ਦੱਸ, ਜੇ ਪਾਪਾ ਹੁੰਦਾ ਤੇ ਪਾਪਾ ਨਾਲ ਕੀ ਕੀ ਅਹ, ਲੈ ਕੇ ਆਉਂਦਾ ਸਮਾਨ ਜਾਂ ਖਿਡੌਣੇ ਕੀ ਕੀ ਲੈ ਕੇ ਆਉਂਦਾ ਪਾਪਾ ਨਾਲ?
ਵਾਧੂ ਕੁੱਖ ਲੈ ਕੇ ਆਉਂਦਾ ਹੁੰਦਾ ਸੀ।
ਹੂੰ। ਕੀ ਕੀ ਚੀਜ਼ ਗਿਣਾ ਦੇ ਕਦੀ।
ਇੱਧਰ ਜੋ ਆਉਂਦੇ ਹੁੰਦੇ ਸੀ ਨਾ, ਉਦੋਂ ਸਾਨੂੰ ਦਸ ਦਸ ਰੁਪਏ ਦੇ ਕੇ ਨਾ ਕਹਿੰਦਾ ਚੀਜ਼ੀ ਖਾਇਓ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਮਾਸੂਮੀਅਤ ਨੇ, ਪਤਾ ਹੀ ਨਹੀਂ ਇਹਨਾਂ ਨੂੰ ਵੀ ਸਾ- ਇਹਨਾਂ ਦਾ ਪਾਪਾ ਕਿੱਥੇ ਚਲ ਗਿਆ। ਪਰ ਰੱਬਾ, ਮੈਂ ਤੇਰੇ ਅਗਾੜੀ ਅਰਜ਼ ਕਰਦਾ, ਸੱਚੇ ਪਾਤਸ਼ਾਹ, ਅਜਿਹਾ ਕਦੀ ਕਿਸੇ ਨਾਲ ਨਾ ਕਰੀ, ਕਿਉਂਕਿ ਅਸੀਂ ਜੋ ਹਾਲਾਤ ਵੇਖਦੇ ਹਾਂ ਨਾ ਤੇ ਰੋਣਾ ਆ ਜਾਂਦਾ। ਸੱਚੇ ਪਾਤਸ਼ਾਹ, ਅਜਿਹੇ ਵੀ ਲੋਕ ਦੁਨੀਆ ਵਸੀ ਆ, ਅਜਿਹੇ ਵੀ ਲੋਕ ਹੈਗੇ ਨੇ। ਸੱਚੇ ਪਾਤਸ਼ਾਹ, ਕਦੀ ਕਿਸੇ ਨਾਲ ਕਦੀ ਕਦੀ ਕਿਸੇ ਦਾ ਪਿਓ ਨਾ ਖੋਵੀਂ। ਤੁਸੀਂ ਦੇਖ ਸਕਦੇ ਹੋ, ਪਿਓ ਚਲ ਗਿਆ ਤੇ ਮਾਂ ਵੀ ਛੱਡ ਕੇ ਚਲ ਗਈ ਤੇ ਦਾਦੀ ਸਿਰ ਸਾਰੀ ਜ਼ਿੰਮੇਵਾਰੀ ਪੈ ਗਈ। ਅੱਜ ਦਾਦੀ ਦਾ ਰੋ ਰੋ ਕੇ ਬੁਰਾ ਹਾਲ ਆ। ਤਰਨਤਾਰਨ ਜ਼ਿਲ੍ਹੇ ਦਾ ਪਿੰਡ ਆ ਭੈਣੀ ਸਿੱਧਵਾਂ, ਉੱਥੇ ਪਹੁੰਚੇ ਆ। ਸਾਨੂੰ ਇਸ ਪਰਿਵਾਰ ਬਾਰੇ ਪਤਾ ਲੱਗਾ ਸੀ। ਅੱਜ ਅਸੀਂ ਦੇਖਿਆ ਜਾ ਕੇ ਦੇਖ- ਹਾਲਾਤ ਦੇਖਦੇ ਆ ਕੀ ਹਾਲਾਤ ਨੇ। ਪਰ ਘਰ 'ਚ ਜਿੱਥੇ ਗਰੀਬੀ ਵੀ ਆ, ਉੱਥੇ ਬਿਮਾਰੀ ਵੀ ਆ। ਉਹ ਭੈਣ ਜਿਹੜੀ ਅੰਦਰ ਪਈ ਆ, ਉਹ ਤੁਸੀਂ ਦੇਖ ਸਕਦੇ ਹੋ ਟੀਬੀ ਦੀ ਮਰੀਜ਼ ਆ। ਬਹੁਤ ਭਿਆਨਕ ਬਿਮਾਰੀ ਹੋਈ ਉਸ ਭੈਣ ਨੂੰ, ਚੰਗੀ ਤਰ੍ਹਾਂ ਕੋਈ ਚੱਲ ਫਿਰ ਨਹੀਂ ਸਕਦਾ, ਖੰਘ ਹੀ ਜਾ ਰਹੀ, ਬਾ ਖੰਘੀ ਜਾ ਰਹੀ ਹੈ, ਪਤਾ ਨਹੀਂ ਕਿੰਨੀ ਕੁ ਭੈਣ ਨੂੰ ਇਨਫੈਕਸ਼ਨ ਆ। ਤੇ ਪ੍ਰਮਾਤਮਾ ਕਦੀ ਕਿਸੇ ਦੀ ਅਜਿਹਾ ਦੁੱਖ ਨਾ ਦੇਈ। ਇਸ ਦੁੱਖ ਦੀ ਘੜੀ ਵਿੱਚ ਹੈਲਪਿੰਗ ਹੈਂਡ ਵਾਲੇ ਜਿਹੜੇ ਸਾਡੇ ਵੀਰ ਨੇ ਤੇਜੀ ਰੰਧਾਵਾ, ਉਹ ਅੱਜ ਸਾਨੂੰ ਇਸ ਪਰਿਵਾਰ ਨਾਲ ਲੈ ਕੇ ਆਏ ਨੇ। ਗੱਲਬਾਤ ਵੀ ਕਰਾਂਗੇ ਤੇਜੀ ਰੰਧਾਵਾ ਜੀ ਨਾਲ, ਕਿਉਂਕਿ ਹਮੇਸ਼ਾ ਹੈਲਪਿੰਗ ਹੈਂਡ ਜਿੱਥੇ ਕੋਈ ਨਹੀਂ ਪਹੁੰਚਦਾ, ਉੱਥੇ ਹੈਲਪਿੰਗ ਹੈਂਡ ਮਦਦ ਵਾਸਤੇ ਪਹੁੰਚਦੀ ਆ। ਅੱਜ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਵਿੱਚ ਲੈ ਕੇ ਆਏ ਨੇ, ਗੱਲਬਾਤ ਵੀ ਕਰਾਂਗੇ। ਬੜਾ ਚੰਗਾ ਲੱਗਦਾ ਜਦੋਂ ਅਜਿਹੇ ਨੌਜਵਾਨ ਵੀਰ ਅੱਗੇ ਆ ਕੇ ਕਿਸੇ ਦੀ ਸਾਰ ਲੈਂਦੇ ਨੇ, ਮਦਦ ਕਰਦੇ ਨੇ। ਤੇਜੀ ਰੰਧਾਵਾ ਇੱਕ ਵਧੀਆ ਰੰਧਾਵਾ ਪਰਿਵਾਰ ਚੋਂ ਆ, ਪਰ ਸੇਵਾ ਦਾ ਬੀੜਾ ਚੁੱਕਿਆ ਹੋਇਆ। ਰੰਧਾਵਾ ਸਾਹਿਬ, ਬਹੁਤ ਬਹੁਤ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਹੈ Punjabi Lok Channel ਤੇ ਤੁਹਾਡਾ।
ਧੰਨਵਾਦ ਬਹੁਤ ਬਹੁਤ ਗਰੇਵਾਲ ਸਾਹਿਬ ਤੁਹਾਡਾ, Punjabi Lok Channel ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਇਹ ਲੋੜਵੰਦ ਤੇ ਗਰੀਬਾਂ ਤੱਕ ਪਹੁੰਚਣ ਡਿਆ ਆ ਤੇ ਇਹਨਾਂ ਦੀ ਸਾਰ ਲਈ ਜਾਣ ਡਈ ਆ।
ਰੰਧਾਵਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਦੁੱਖਾਂ ਦਾ ਪਹਾੜ ਟੁੱਟ ਗਿਆ ਵਾ। ਪਹਿਲਾਂ ਜਵਾਨ ਪੁੱਤ ਚਲ ਜਾਂਦੇ ਨੇ ਪਰਮਜੀਤ, ਚਰਨਜੀਤ, ਉਸ ਤੋਂ ਬਾਅਦ ਜਿਹੜੀ ਧੀ ਵਿਆਹੀ ਸੀ ਉਹ ਵੀ ਸਹੁਰੇ ਘਰੇ ਵਾਪਸ ਆ ਜਾਂਦੀ ਆ, ਟੀਬੀ ਦਾ ਮਰੀਜ਼ ਹੋ ਜਾਂਦੀ ਆ, ਤੇ ਦਾਦੀ ਦੇ ਸਿਰ ਨਿਆਣੇ ਪਹਿਲਾਂ ਆਪਣੇ ਪਾਲ ਪੋਸ ਕੇ ਵੱਡਾ ਕੀਤੇ, ਹੁਣ ਗਾਂਹ ਆਪਣੇ ਬੱਚਿਆਂ ਦੇ ਗਾਂਹ ਨਿਆਣੇ ਪਾਲ ਲਈ ਆ। ਘਰ 'ਚ ਕਮਾਉਣ ਵਾਲਾ ਕੋਈ ਵੀ ਨਹੀਂ ਆ।
ਇਸ ਪਰਿਵਾਰ ਤੇ ਤਾਂ ਬਹੁਤ ਹੀ ਦੁੱਖਾਂ ਭਰਿਆ ਭਾਰ ਟਿਕਾ, ਕਿਉਂਕਿ ਜਿਹੜੀ ਇੱਕ ਟੀਬੀ ਬਿਮਾਰੀ ਬੜੀ ਨਾਮੁਰਾਦ ਬਿਮਾਰੀ ਆ। ਬੱਚੇ ਵੀ ਇਹਨਾਂ ਦੇ ਸਾਰੇ ਘਰ 'ਚ ਛੋਟੇ ਛੋਟੇ ਆ ਤੇ ਮਾਤਾ ਜੀ ਇਕੱਲੇ ਹੀ ਕੰਮ ਕਰਨ ਵਾਲੇ ਜਾਪਣ ਡਿਆ, ਹੋਰ ਕੋਈ ਲੱਗਦਾ ਨਹੀਂ ਵੀ ਜਿਹੜਾ ਕੰਮ ਕਰਕੇ ਇੰਨੇ ਬੱਚੇ ਪਾਲ ਸਕੇ ਜਾਂ ਕੋਈ ਕੰਮ ਕਰ ਸਕੇ। ਇਸ ਕਰਕੇ ਵੀ ਬਿਮਾਰੀ, ਚਲੋ ਵਾਹਿਗੁਰੂ ਮਿਹਰ ਕਰੇ, ਇਹੋ ਜਿਹਾ ਦੁੱਖ ਕਿਸੇ ਨੂੰ ਨਾ ਲਿਆਵੇ ਜੋ ਇਸ ਵਕਤ ਮਾਤਾ ਜੀ ਤੇ ਬੀਤਣ ਡਿਆ, ਕਿਉਂਕਿ ਮਾਤਾ ਜੀ ਦੇ ਦੋ ਜਵਾਨ ਪੁੱਤ ਚਲ ਗਏ ਤੇ ਜੀ ਕੁੜੀ ਆ ਵੀ ਬਹੁਤ ਨਾਮੁਰਾਦ ਬਿਮਾਰੀ ਨਾਲ ਲੜ ਰਹੇ ਨੇ।
ਬਿਲਕੁਲ।
ਅਤੇ ਇਸ ਕਰਕੇ ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਇਸ ਪਰਿਵਾਰ ਦਾ ਸਾਥ ਦੇਣਾ ਚਾਹੀਦਾ ਆ, ਕਿਉਂਕਿ ਇਸ ਵਕਤ ਇਹ ਪਰਿਵਾਰ ਨੂੰ ਬਹੁਤ ਲੋੜ ਆ ਕਿ ਦਾਨੀ ਸੱਜਣ ਦੀ, ਜੋ ਇਹਨਾਂ ਪਰਿਵਾਰ ਦਾ ਖਰਚਾ ਚੱਕ ਸਕੇ ਅਤੇ ਉਹ ਭੈਣ ਦੀ ਬਿਮਾਰੀ ਦਾ ਇਲਾਜ ਕਰਾ ਸਕੇ। ਕਿਉਂਕਿ ਆਪਾਂ ਕਹਿ ਦਿੰਦੇ ਹਾਂ ਟੀ ਬੀ ਦੀ ਦਵਾਈ ਚਲੋ ਫ੍ਰੀ ਮਿਲਦੀ ਹੈ, ਪਰ ਟੀ ਬੀ ਦਵਾਈ ਫ੍ਰੀ ਨਾਲ ਕੋਈ ਹੱਲ ਨਹੀਂ ਹੈਗਾ ਜੇ। ਹੁਣ ਤੁਸੀਂ ਆਪ ਹੀ ਹਾਲਾਤ ਦੇਖ ਚੁੱਕੇ, ਤਿੰਨ ਮਹੀਨੇ ਤੋਂ ਇਕੱਲੀ ਟੀ ਬੀ ਦਵਾਈ ਖਾਣ ਦੀ ਵੀਕਨੈਸ ਹੋਣ ਦੀ, ਉਹਨੂੰ ਖੁਰਾਕ ਵੀ ਚਾਹੀਦੀ ਆ, ਨਾਲ ਉਹਨੂੰ ਲੀਵਰ ਟੋਨਿਕ ਵਗੈਰਾ ਵਗੈਰਾ ਹੋਰ ਮੈਡੀਸਨ ਕਾਫੀ ਦੀ ਲੋੜ ਹੈਗੀ ਆ ਇਸ ਵਕਤ ਭੈਣ ਨੂੰ, ਅਤੇ ਜੋ ਦਾਨੀ ਸੱਜਣਾ ਕਰਕੇ ਪੂਰਾ ਹੋ ਸਕਦਾ ਆ।
ਤੇ ਮੈਨੂੰ ਦੱਸੋ ਵੀ ਤੁਹਾਡੇ ਵੱਲੋਂ ਹੁਣ ਕਿਸ ਤਰ੍ਹਾਂ ਪਰਿਵਾਰ ਦੀ ਕੋਈ ਮਦਦ ਕੀਤੀ ਗਈ ਆ, ਕਿਸ ਤਰ੍ਹਾਂ ਪਰਿਵਾਰ ਦਾ ਹੈਲਪ ਕਰੋਗੇ? ਕਿਉਂਕਿ ਹੈਲਪਿੰਗ ਹੈਂਡ ਵਾਲੇ ਹਮੇਸ਼ਾ ਅਜਿਹੀ ਸੰਸਥਾ ਵਾ, ਹਰ ਥਾਂ ਪਹੁੰਚਦੀ ਆ, ਲੋਕਾਂ ਦੀ ਹੈਲਪ ਕਰਦੀ ਆ। ਅੱਜ ਇਸ ਪਰਿਵਾਰ ਕੋਲ ਆਏ ਜੇ, ਕਿਸ ਤਰ੍ਹਾਂ ਮਦਦ ਕਰੋਗੇ?
ਇਸੇ ਪਹਿਲਾਂ ਤਾਂ ਉਹ ਮੈਡੀਕਲ ਜ਼ਿਆਦਾ ਅਸੀਂ ਵੇਖਦੇ ਹਾਂ, ਉਹ ਭੈਣ ਵੱਲ ਦੇਖਾਂਗੇ, ਉਹਦੀ ਟੀ ਬੀ ਦੀ ਦਵਾਈ ਦੇ ਨਾਲ ਨਾਲ ਆਪਾਂ ਹੋਰ ਵੀ ਮੈਡੀਸਨ ਉਹਦੀ ਚਾਲੂ ਕਰਾਵਾਂਗੇ ਚੈੱਕ ਕਰਵਾ ਕੇ, ਜਿਸ ਕਰਕੇ ਉਹ ਭੈਣ ਥੋੜ੍ਹੀ ਅੰਦਰੋਂ ਸਟਰੋਂਗ ਹੋ ਸਕੇ। ਉਹਨੂੰ ਵਿਟਾਮਿਨ ਕੈਲਸ਼ੀਅਮ ਦੀ ਇਸ ਵਕਤ ਕਾਫੀ ਲੋੜ ਹੈ, ਲੀਵਰ ਟੋਨਿਕ ਦੀ ਲੋੜ ਹੈ, ਕਿਉਂਕਿ ਭੈਣ ਦੇ ਤੁਸੀਂ ਹਾਲਾਤ ਦੇਖ ਹੀ ਚੁੱਕੇ ਹੋ ਕਿੰਨੇ ਮਾੜੇ ਕੰਡੀਸ਼ਨ ਵਿੱਚ ਆ।
ਬਿਲਕੁਲ
ਅਤੇ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਭੈਣ ਵਾਸਤੇ ਕਰਾਂਗੇ। ਚਲੋ ਭੈਣ ਦੇ ਦੋ ਭਰਾ ਤਾਂ ਚਲ ਗਏ ਆ, ਅਤੇ ਭੈਣ ਦੀ ਕੋਸ਼ਿਸ਼ ਕਰਾਂਗੇ ਵੀ ਆਪਣੇ ਬੱਚਿਆਂ 'ਚ ਰਹਿ ਸਕੇ ਅਤੇ ਇਸ ਮਾਤਾ ਦੀ ਵੀ ਧੀ ਬਚੀ ਰਹੇ, ਕਿਉਂਕਿ ਇਕੱਲੀ ਧੀ ਰਹਿ ਗਈ ਆ ਮਾਤਾ ਕੋਲ, ਬੱਚਿਆਂ ਦੋਵਾਂ ਦੀ ਡੈਥ ਹੋ ਚੁੱਕੀ ਆ।
ਬਿਲਕੁਲ
ਅਤੇ ਵਾਹਿਗੁਰੂ ਦੀ ਓਟ ਆਸਰਾ ਲੈ ਕੇ ਪੂਰੀ ਕੋਸ਼ਿਸ਼ ਕਰਾਂਗੇ ਵੀ ਭੈਣ ਸਹੀ ਹੋ ਸਕੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਹੈਲਪਿੰਗ ਹੈਂਡ ਵਾਲੇ ਜਿਹੜੇ ਵੀਰ ਨੇ ਤੇਜੀ ਰੰਧਾਵਾ ਆਪਣੀ ਟੀਮ ਦੇ ਨਾਲ ਆਏ ਨੇ। ਇਹ ਮੈਨੂੰ ਅ, ਮਾਤਾ ਜੀ ਖੜੇ ਦੋ ਮਿੰਟ ਗੱਲ ਕਰ ਲਈਏ। ਜਦੋਂ ਅਸੀਂ ਦੇਖਿਆ ਪੰਜ ਪੰਜ ਫੁੱਟ ਡੂੰਘੇ ਹੈਗੇ ਨੇ ਅ, ਮਕਾਨ ਹੋ ਗਏ ਆ, ਜਦੋਂ ਕਿਤੇ ਬਰਸਾਤ ਪੈਂਦੀ ਆ ਫਿਰ ਕਿਸ ਤਰ੍ਹਾਂ ਰਾਤ ਗੁਜ਼ਾਰਦੇ ਹੋ, ਕਿੰਨਾ ਕੁ ਮੁਸ਼ਕਲ ਤੁਹਾਨੂੰ ਸਾਹਮਣਾ ਕਰਨਾ ਪੈਂਦਾ?
ਰਾਤ ਹੀ ਮਾਂਜਾ ਰੱਖ ਲਈਦਾ, ਬਾਲਟੀ ਅੰਦਰ ਰੱਖ ਲਈਦੀ ਆ। ਜਦੋਂ ਜ਼ਿਆਦਾ ਪੈਂਦਾ ਉਦੋਂ ਫਿਰ ਬਾਲਟੀਆਂ ਭਰ ਭਰ ਤੇ ਰਾਤ ਡੋਲੀ ਜਾਈਦਾ। ਨਿਆਣੇ ਲਾਗੇ ਸੁੱਤੇ ਹੁੰਦੇ ਆ, ਆਪ ਪਾਣੀ ਕੱਢਦੇ ਰਹੀਦਾ ਵਾ ਵੀ ਰਾਤ ਜ਼ਿਆਦਾ ਨਾ ਅੰਦਰ ਭਰ ਜੇ, ਅਤੇ ਜਦੋਂ ਮੀਂਹ ਹਟਦਾ ਫਿਰ ਚੰਗੀ ਤਰ੍ਹਾਂ ਸਾਫ਼ ਕਰ ਦਈਦਾ ਵਾ। ਹਾਂਜੀ, ਇਸ ਤਰ੍ਹਾਂ ਮੁੜ ਕੇ ਲਾਗੇ ਮਾਂਜਾ ਰੱਖ, ਮਾਂਜੇ ਨਾਲ ਹੂੰਝ ਹੂੰਝ ਕੇ ਥਾਂ ਢੇਰੀ ਕਰ ਲਈਦਾ ਪਾਣੀ ਨੂੰ ਵੀ ਸਾਰੇ ਅੰਦਰ 'ਚ ਨਾ ਖਿੱਲਰ ਜੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਤਸਵੀਰਾਂ ਤੁਹਾਨੂੰ ਵਿਖਾਈਆਂ ਅੱਜ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਭੈਣੀ ਸਿੱਧਵਾਂ ਦੀਆਂ, ਜਿਹੜੀਆਂ ਕਿ ਸਾਡਾ ਵੀ ਕਿਤੇ ਮਨ ਭਰ ਆਇਆ ਅਜਿਹੀਆਂ ਤਸਵੀਰਾਂ ਵੇਖ ਕੇ। ਬੜੇ ਬੜੇ ਹਾਲਾਤ ਅਸੀਂ ਮਾੜੇ ਦੇਖੇ ਨੇ, ਪਰ ਅਜਿਹੇ ਹਾਲਾਤ ਮਾੜੇ ਵੇਖ ਕੇ ਸਾਡਾ ਵੀ ਮਨ ਭਰ ਆਇਆ। ਕਿਤੇ ਕਿਤੇ ਰੱਬ ਨਾਲ ਵੀ ਅੱਜ ਗੁੱਸਾ ਤੇ ਸ਼ਿਕਵਾ ਵੀ ਕੀਤਾ, ਰੱਬਾ ਕਦੀ ਕਿਸੇ ਦਾ ਪਿਓ ਨਾ ਖੋਵੀਂ। ਤੁਸੀਂ ਦੇਖ ਸਕਦੇ ਹੋ ਵੀ ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਸਾਡਾ ਪਿਓ ਕਿੱਥੇ ਚਲ ਗਿਆ। ਅੱਜ ਵੀ ਫੋਟੋ ਫੜ ਕੇ ਆਪਣੇ ਪਿਓ ਨੂੰ ਯਾਦ ਕਰ ਰਹੇ ਨੇ, ਕਹਿੰਦੇ ਸਾਨੂੰ ਪਤਾ ਹੀ ਨਹੀਂ ਸਾਡਾ ਪਿਓ, ਇਹਨਾਂ ਪਤਾ ਵੀ ਰੱਬ ਕੋਲ ਚਲ ਗਿਆ ਵਾ, ਪਰ ਇਹ ਨਹੀਂ ਪਤਾ ਵੀ ਰੱਬ ਕੋਲ ਗਿਆ ਗੰਦਾ ਬੰਦਾ ਕਦੀ ਵਾਪਸ ਨਹੀਂ ਆਉਂਦਾ। ਇੰਨੀ ਮਾਸੂਮੀਅਤ ਆ ਤੇ ਉਸ ਮਾਂ ਦਾ ਕੀ ਹਾਲ ਹੋਊਗਾ ਜਿਸ ਮਾਂ ਦੇ ਜਵਾਨ ਪੁੱਤ ਚਲ ਗਏ ਨੇ। ਇਸ ਕਰਕੇ ਦਾਨੀ ਸੱਜਣਾ ਅਗਾੜੀ ਅਪੀਲ ਆ, ਮਦਦ ਵਾਸਤੇ ਅੱਗੇ ਹੱਥ ਜ਼ਰੂਰ ਕਰਿਓ, ਸਿੱਧੀ ਆ ਕੇ ਪਰਿਵਾਰ ਦੀ ਮਦਦ ਕਰੋ ਜੇ ਕੋਈ ਸਿੱਧੀ ਆ ਕੇ ਮਦਦ ਕਰ ਸਕਦਾ। ਤਰਨਤਾਰਨ ਜ਼ਿਲ੍ਹੇ ਦਾ ਪਿੰਡ ਆ ਭੈਣੀ ਸਿੱਧਵਾਂ, ਇੱਥੇ ਆ ਕੇ ਤੁਸੀਂ ਕਿਸੇ ਵੀ ਨੰਬਰ ਅਸੀਂ ਦੇ ਦਾਂਗੇ, ਆ ਕੇ ਕੋਕੀ ਦਾ ਘਰ ਪੁੱਛ ਲਿਓ ਕਿਸੇ ਨੂੰ ਵੀ, ਇਹਨਾਂ ਦੇ ਪਿਤਾ ਦਾ ਨਾਂ ਸੀ ਕੋਕੀ, ਜਿਹੜਾ ਕਿ ਦੁਨੀਆ ਚਲ ਗਿਆ। ਆ ਕੇ ਪਰਿਵਾਰ ਦੀ ਮਦਦ ਜ਼ਰੂਰ ਕਰ ਦਿਓ, ਛੋਟੇ ਛੋਟੇ ਬੱਚਿਆਂ ਦਾ ਰ- ਜੋ ਵੀ ਤੁਸੀਂ ਕਰ ਸਕਦੇ ਹੋ, ਤੇਲ ਫੁੱਲ ਜੋ ਵੀ ਕਰ ਸਕਦੇ ਹੋ ਜ਼ਰੂਰ ਕਰਿਓ, ਤੇ ਜਾਂ ਇਸ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿ ਉਸ ਪਰਿਵਾਰ ਤੱਕ ਪਹੁੰਚ ਜੇ ਜਿਹੜਾ ਕਿ ਇਹਨਾਂ ਦੀ ਮਦਦ ਕਰ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।